ਹੋਰ ਸਭ ਠੀਕ ਠਾਕ ਹੋ ਬਾਈ ਜੀ? ਅਸੀਂ ਬਾਈ ਅੱਜ ਆਪਦੇ ਖੇਤ 'ਚ ਕਰਦੇ ਪਏ ਆ ਸਪਰੇਅ। ਗਰਮੀ ਬਹੁਤ ਜ਼ਿਆਦੇ ਆ, ਬੜੀ ਜ਼ਿਆਦੇ ਗਰਮੀ ਆ, ਬਹੁਤ ਜ਼ਿਆਦੇ। ਪਾਣੀ ਪੀਣ ਆਏ ਇੱਧਰ ਨਲਕੇ ਤੇ, ਲਾਈਟ ਹੈ ਨਹੀਂ ਗੀ, ਇਸ ਕਰਕੇ ਨਲਕੇ ਤੋਂ ਪਾਣੀ ਪੀਣ ਆਏ ਆ ਜੀ। ਹੋਰ ਸੁਣਾਓ ਬਾਈ ਜੀ, ਸਾਰੇ ਠੀਕ ਠਾਕ ਹੋ? ਬਾਈ ਜੀ ਅੱਜ ਲਾਈਵ ਪਹਿਲੀ ਵਾਰ ਆਏ ਆਪਾਂ। ਆਪਣੇ ਨੂੰ ਤਾਂ ਚਲਾਉਣਾ ਵੀ ਨਹੀਂ ਆਉਂਦਾ ਸੀ, ਬਹੁਤ ਔਖਾ ਸੈੱਟ ਸੁੱਟ ਜਿਹਾ ਕੀਤਾ, ਮਸਾਂ ਹੀ ਚਲਾਉਣਾ ਆਇਆ। ਆਹ ਅੱਛਾ ਟਰੈਕਟਰ ਆਈ ਜਾਂਦਾ ਕਿਤੇ। ਇਹ ਟਰੈਕਟਰਾਂ ਦੀ ਬਹੁਤ ਡਿਮਾਂਡ ਹੁੰਦੀ ਸੀਗੀ। ਗਿੱਲ ਸਾਹਿਬ, ਹੋਰ ਗਿੱਲਾ ਆਵੇ। ਟਰਾਲੀ ਟਰੈਕਟਰ ਬਹੁਤ ਪੁਰਾਣੇ ਟਾਈਮ ਦਾ ਬਾਈ ਹਰਾਂ ਕੋਲੇ। ਨਲਕੇ ਦਾ ਪਾਣੀ ਉਤਰਿਆ ਹੋਇਆ, ਪਾਣੀ ਉਤਰਿਆ ਨਲਕੇ ਦਾ। ਆਹ ਪਾਣੀ ਲਾਈਟ ਤਾਂ ਹੈ ਨਹੀਂ, ਕਿਵੇਂ ਚੱਲੀ ਜਾਂਦਾ ਇੱਧਰ ਪਾਣੀ ਬੜਾ ਨਾ।
ਹੂੰ।
ਨਲਕਾ ਯਾਰ ਆਪਾਂ ਵੀ ਆਪਦੇ ਖੇਤ ਲਵਾਉਣਾ ਚਾਹੀਦਾ ਜ਼ਰੂਰ, ਹਨਾ।
ਨਲਕਾ ਚਾਹੀਦਾ। ਹੂੰ।
ਕਈ ਵਾਰ ਸਪਰੇਅ ਸਪਰੂ ਕਰਨੀ ਹੋਵੇ ਫਿਰ, ਹਾਂ ਸਪਰੇਅ ਵੀ ਕਰਨੀ ਹੋਵੇ ਕਈ ਵਾਰ ਪਾਣੀ ਪੂਣੀ ਨਾ ਹੋਵੇ, ਕਣਕਾਂ ਵੇਲੇ ਸੂਤ ਆ ਜਾਂਦਾ।
ਨਲਕੇ ਵਧੀਆ ਇਲਾਕੇ 'ਚ ਬੜੇ ਨੇ ਬਾਈ। ਬਾਹਰ ਆ।
ਚੱਲ ਝੋਨੇ ਵੇਲੇ ਤਾਂ ਹੁੰਦੇ ਆ ਪਾਣੀ, ਕਈ ਵਾਰ ਕਣਕਾਂ ਵੇਲੇ ਬਹੁਤ ਔਖਾ ਹੁੰਦਾ ਕੰਮ, ਉਦੋਂ ਬੰਦਾ ਆਪਦਾ ਨਲਕਾ ਗੇੜ ਕੇ ਕਰ ਤਾਂ ਲੈਂਦਾ।
ਹੂੰ।
ਲਾਈਟ ਲੂਟ ਦਾ ਕਈ ਵਾਰ ਨਹੀਂ ਪਤਾ ਚੱਲਦਾ, ਉਦੋਂ ਸਿਆਲਾਂ 'ਚ ਰਾਤ ਰੂਤ ਨੂੰ ਚੱਲ ਜਾਂਦੀਆਂ। ਬਹੁਤ ਗਰਮੀ ਹੈ ਯਾਰ।
ਹੂੰ।
ਹੋਰ ਠੀਕ ਹੈ ਬਾਈ ਜੀ,
ਪੀਲਾ ਇੱਕ ਡਰਮੀ ਚੱਕਣਾ, ਬਾਕੀ ਸਮਾਨ ਅਗਲੀ ਮੋਟਰ ਤੋਂ ਲੈ ਆਈ, ਠੀਕ ਹੈ।
ਠੀਕ ਹੈ। ਯਾਰ ਸਮਝ ਨਹੀਂ ਆਉਂਦੀ ਹੁਣ ਬੰਦ ਕਿਵੇਂ ਹੋਊਗਾ, ਕੋਈ ਸਮਝ ਹੀ ਨਹੀਂ ਆਉਂਦੀ ਯਾਰ। ਸਾਂਝਾ ਕਰੋ। ਹਮ, ਇਹ ਤਾਂ।